ਸ਼੍ਰੋਮਣੀ ਅਕਾਲੀ ਦਲ ਵੱਲੋਂ ਬਣਾਏ ਜਾਣ ਵਾਲੇ ਜ਼ਿਲ੍ਹਾ ਪ੍ਰਧਾਨ ਦੀ ਚੋਣ ਨੂੰ ਲੈ ਕੇ ਪਾਰਟੀ ਵੱਲੋਂ ਨਿਯੁਕਤ ਕੀਤੇ ਡੈਲੀਗੇਟਸ ਨੇ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਨਾਲ ਪਾਰਟੀ ਵੱਲੋਂ ਨਿਯੁਕਤ ਜ਼ਿਲ੍ਹਾ ਅਬਜ਼ਰਵਰਾਂ ਨੂੰ ਵਿਕਰਮਜੀਤ ਸਿੰਘ ਖਾਲਸਾ, ਪਰਮਜੀਤ ਸਿੰਘ ਢਿੱਲੋਂ ਨੂੰ ਸੌਂਪੇ। ਇਸ ਮੌਕੇ ਤੇ ਹਲਕਾ ਬਸੀ ਪਠਾਣਾ ਦੇ ਇੰਚਾਰਜ ਦਰਬਾਰਾ ਸਿੰਘ ਗੁਰੂ, ਹਲਕਾ ਅਮਲੋਹ ਦੇ ਇੰਚਾਰਜ ਗੁਰਪ੍ਰੀਤ ਸਿੰਘ ਰਾਜੂ ਖੰਨਾ, ਸ਼੍ਰੋਮਣੀ ਕਮੇਟੀ ਦੇ ਅੰਤਰਿੰਗ ਮੈਂਬਰ ਭਾਈ ਰਵਿੰਦਰ ਸਿੰਘ ਖਾਲਸਾ, ਸ਼੍ਰੋਮਣੀ ਕਮੇਟੀ ਮੈਂਬਰ ਅਵਤਾਰ ਸਿੰਘ ਰਿਆ, ਸਾਬਕਾ ਚੇਅਰਮੈਨ ਬਲਜੀਤ ਸਿੰਘ ਪੁੱਟਾ ਸਮੇਤ ਸਮੂਹ ਡੈਲੀਗੇਟਸ ਅਤੇ ਜ਼ਿਲ੍ਹਾ ਅਕਾਲੀ ਦਲ ਦੇ ਵਰਕਰਾਂ ਵੱਲੋਂ ਜ਼ਿਲ੍ਹਾ ਪ੍ਰਧਾਨ ਦੀ ਚੋਣ ਨੂੰ ਲੈ ਕੇ ਸਾਰੇ ਹੀ ਅਧਿਕਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਿਯੁਕਤ ਜ਼ਿਲ੍ਹਾ ਅਬਜ਼ਰਵਰਾਂ ਨੂੰ ਸੌਂਪੇ ਜਾਣਗੇ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਇਹ ਦਿੱਤੇ ਜਾਣਗੇ। ਅਕਾਲੀ ਦਲ ਆਗੂਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਖੇਤਰੀ ਪਾਰਟੀ ਬਾਰੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ ਅਤੇ ਜੋ ਸਦਾ ਹੀ ਪੰਜਾਬ ਦਾ ਭਲਾ ਚਾਹੁੰਦੀ ਹੈ, ਪੰਜਾਬ ਦੀ ਰਾਖੀ ਕਰਦੀ ਹੈ ਅਤੇ ਪੰਜਾਬ ਦੇ ਹਿੱਤਾਂ ਦੇ ਲਈ ਜੋ ਕਿ ਹਿੱਕ ਡਾਹ ਕੇ ਖੜੀ ਹੈ। ਤਾਂ ਉਹਨਾਂ ਨੇ ਕਿਹਾ ਕਿ ਖੇਤਰੀ ਪਾਰਟੀ ਹੀ ਹਿੱਤਾਂ ਦੀ ਰਾਖੀ ਕਰਦੀ ਹੈ।
ਪਾਵਨ ਪਵਿੱਤਰ ਧਰਤੀ ਦੇ ਉੱਤੇ ਮੈਂ ਔਰ ਸਰਦਾਰ ਪਰਮਜੀਤ ਸਿੰਘ ਬਤੌਰ ਅਬਜ਼ਰਵਰ ਅਸੀਂ ਹਾਜ਼ਰ ਹੋਏ ਹਾਂ। ਪਾਰਟੀ ਦੀਆਂ ਜਥੇਬੰਦਕ ਚੋਣਾਂ ਦੇ ਕਰਨ ਵਾਸਤੇ ਜਿਹੜੀ ਪ੍ਰਕਿਰਿਆ, ਉਸ ਪ੍ਰਕਿਰਿਆ ਦੇ ਹਿੱਸੇ ਵਜੋਂ ਅੱਜ ਜਿਹੜੇ ਜ਼ਿਲ੍ਹੇ ਦੇ ਡੈਲੀਗੇਟ ਔਰ ਪ੍ਰਧਾਨ ਸਾਹਿਬਾਨ ਤੇ ਬਾਕੀ ਅਹੁਦੇਦਾਰ ਸਾਹਿਬਾਨ ਬਣਾਉਣੇ ਨੇ, ਉਹਨਾਂ ਦੀ ਸ਼ੁਰੂਆਤ ਕਰਨ ਵਾਸਤੇ ਔਰ ਪਾਰਟੀ ਨੂੰ ਅਧਿਕਾਰ ਦੇਣ ਵਾਸਤੇ ਅੱਜ ਦੀ ਮੀਟਿੰਗ ਜਿਹੜੀ ਹੈ ਬੁਲਾਈ ਗਈ ਹੈ। ਮੈਂ ਧੰਨਵਾਦੀ ਹਾਂ ਸਾਰੇ ਆਗੂ ਸਾਹਿਬਾਨ ਦਾ, ਵਰਕਰ ਸਾਹਿਬਾਨ ਦਾ, ਜਿਨ੍ਹਾਂ ਨੇ ਸਰਬਸੰਮਤੀ ਦੇ ਨਾਲ ਇਹ ਮਤਾ ਪਾਸ ਕੀਤਾ ਕਿ ਪਾਰਟੀ ਪ੍ਰਧਾਨ ਸਾਹਿਬ ਜੋ ਫੈਸਲਾ ਇੱਥੇ ਜ਼ਿਲ੍ਹੇ ਦੀ ਜਥੇਬੰਦੀ 'ਚ ਕਰਨਗੇ, ਉਹ ਸਾਰਿਆਂ ਨੂੰ ਪ੍ਰਵਾਨ ਹੋਊਗਾ।
ਤੇ ਡੈਲੀਗੇਟ ਇਜਲਾਸ ਸੀ ਜ਼ਿਲ੍ਹੇ ਦਾ, ਜਿਹੜੇ ਜਿਹੜੇ ਬੰਦਿਆਂ ਨੇ ਪਿਛਲੇ ਸਮੇਂ 'ਚ ਪਾਰਟੀ ਦੀਆਂ ਮੈਂਬਰਸ਼ਿਪ ਡਰਾਈਵ ਦੇ ਵਿੱਚ ਹਿੱਸਾ ਲਿਆ, ਮੈਂਬਰਸ਼ਿਪ ਕੀਤੀ ਆ, ਉਸ ਆਧਾਰ ਦੇ ਉੱਤੇ ਜਿੰਨੇ ਜਿੰਨੇ ਉਹਨਾਂ ਨੇ ਪਰਚੀਆਂ ਦਿੱਤੀਆਂ ਨੇ, ਪਾਰਟੀ ਵੱਲੋਂ ਇੱਕ ਪਰਫਾਰਮਾ ਦਿੱਤਾ ਗਿਆ ਸੀ, ਉਹ ਜ਼ਿਲ੍ਹੇ ਦੇ ਡੈਲੀਗੇਟ ਚੁਣੇ ਗਏ ਨੇ। ਤੇ ਅੱਜ ਡੈਲੀਗੇਟਾਂ ਨੂੰ ਇਕੱਠੇ ਕਰਕੇ, ਕਿਉਂਕਿ ਪਾਰਟੀ ਦਾ ਜਥੇਬੰਦਕ ਢਾਂਚਾ ਮਜ਼ਬੂਤ ਕਰਨ ਲਈ ਪਾਰਟੀ ਦੇ ਪ੍ਰਧਾਨ ਚੁਣਨ ਦਾ ਜੋ ਅੱਜ ਇਹ ਸਾਰਿਆਂ ਦੇ ਵਿਚਾਰ ਵਟਾਂਦਰਾ ਕੀਤਾ ਗਿਆ ਸੀ ਵੀ ਜੇ ਤੁਹਾਡਾ ਕੋਈ ਨਿੱਜੀ ਕਿਸੇ ਦਾ ਆਪਣਾ ਮਨ ਹੋਵੇ, ਕਿਉਂਕਿ ਪਾਰਟੀ ਇੱਕ ਡੈਮੋਕ੍ਰੇਟਿਕ ਤਰੀਕੇ ਨਾਲ ਚੱਲਦੀ ਆ, ਸਾਰਿਆਂ ਨੂੰ ਅਧਿਕਾਰ ਆ। ਸੋ ਅੱਜ ਸਮੁੱਚੇ ਡੈਲੀਗੇਟਾਂ ਤੋਂ ਰਾਏ ਲਈ ਗਈ ਆ, ਰਾਏ ਜੋ ਉਹਨਾਂ ਨੇ ਦਿੱਤੀ ਉਹ ਲਿਖ ਲਈ ਗਈ ਆ, ਸਾਰਿਆਂ ਨੇ ਉੱਤੇ ਸਾਈਨ ਕੀਤੇ ਨੇ। ਤੇ ਹੁਣ ਉਹੀ ਜੋ ਉਹਨਾਂ ਦੇ ਜੋ ਵਿਚਾਰ ਨੇ ਉਹ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਤੱਕ ਮੈਂ ਤੇ ਵਿਕਰਮਜੀਤ ਸਿੰਘ ਜੀ ਖਾਲਸਾ ਸਾਡੀ ਡਿਊਟੀ ਲੱਗੀ ਸੀ, ਅਸੀਂ ਉਹ ਸਾਰਾ ਜੋ ਸਮੁੱਚੀ ਅੱਜ ਦੀ ਪ੍ਰਤੀਕਿਰਿਆ ਆ ਪਾਰਟੀ ਹਾਈ ਕਮਾਂਡ ਨੂੰ ਜਾ ਕੇ ਦੱਸਾਂਗੇ।
ਅੱਜ ਅਸੀਂ ਧੰਨਵਾਦੀ ਹਾਂ ਸਾਡੇ ਅਬਜ਼ਰਵਰ ਸਾਹਿਬਾਨ ਵਿਕਰਮਜੀਤ ਸਿੰਘ ਜੀ ਖਾਲਸਾ, ਪਰਮਜੀਤ ਸਿੰਘ ਜੀ ਢਿੱਲੋਂ, ਜਿਹੜੇ ਕਿ ਇਸ ਮੀਟਿੰਗ ਦੇ ਵਿੱਚ ਸਪੈਸ਼ਲ ਤੌਰ ਤੇ ਆਏ ਨੇ ਤੇ ਜ਼ਿਲ੍ਹਾ ਡੈਲੀਗੇਟ ਤੇ ਤਿੰਨਾਂ ਹਲਕਿਆਂ ਦੀ ਸੀਨੀਅਰ ਲੀਡਰਸ਼ਿਪ ਇਸ ਦੇ ਵਿੱਚ ਸ਼ਾਮਲ ਸੀ। ਔਰ ਅੱਜ ਦਾ ਜਿਹੜਾ ਏਜੰਡਾ ਸੀ ਕਿ ਜ਼ਿਲ੍ਹਾ ਜਥੇਦਾਰ ਜ਼ਿਲ੍ਹਾ ਪ੍ਰਧਾਨ ਦਾ, ਉਹ ਸਾਰੇ ਜ਼ਿਲ੍ਹਾ ਡੈਲੀਗੇਟਾਂ ਨੇ ਔਰ ਸਾਰੀ ਸੀਨੀਅਰ ਲੀਡਰਸ਼ਿਪ ਨੇ ਸਰਬਸੰਮਤੀ ਨਾਲ ਫੈਸਲਾ ਕਰਕੇ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਜਥੇਦਾਰ ਬਣਾਉਣ ਦੇ ਅਧਿਕਾਰ ਸਾਹਿਬਾਨ ਦੇ ਰਾਹੀਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਦੇ ਦਿੱਤੇ ਗਏ ਨੇ। ਇਸ ਸਰਬਸੰਮਤੀ ਲਈ ਫੈਸਲੇ ਦਾ ਅਸੀਂ ਸਾਰੇ ਜ਼ਿਲ੍ਹਾ ਡੈਲੀਗੇਟ ਔਰ ਸਾਰੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹਦਾ ਧੰਨਵਾਦ ਕਰਦੇ।